ਹੁਣ ਤੁਸੀਂ ਵੀ ਹੋ ਜਾਓ ਸਾਵਧਾਨ। ਆਖਿਰਕਾਰ ਕਿਉਂ ਸਾਵਧਾਨ ਹੋਣਾ ਹੈ? ਕਿਉਂਕਿ ਆਖਿਰਕਾਰ ਤੁਹਾਡੀ ਵੀ ਜੇਬ ਦੇ ਵਿੱਚ ਕੋਈ ਵੀ ਖਾਲੀ ਲਿਫਾਫਾ ਹੈ ਤਾਂ ਉਹਨੂੰ ਹੁਣੇ ਸਿੱਟ ਦਿਓ, ਨਹੀਂ ਤਾਂ ਪੰਜਾਬ ਦੀ ਪੁਲਿਸ ਹੈ ਤੁਹਾਡੇ ਖਿਲਾਫ NDPS act ਦੇ ਤਹਿਤ ਖਾਲੀ ਲਿਫਾਫੇ ਤੇ ਮਾਮਲਾ ਦਰਜ ਕਰ ਦੇਵੇਗੀ। ਜੀ ਹਾਂ, ਸਹੀ ਸੁਣਿਆ ਤੁਸੀਂ ਵੀ, ਖਾਲੀ ਲਿਫਾਫਾ ਸਿੱਟ ਦਿਓ। ਇਹੋ ਜਿਹਾ ਹੀ ਮਾਮਲਾ ਲੰਬੀ ਦੇ ਪਿੰਡ ਜਿਹੜਾ ਪੰਜਾਵਾ ਰੋਡ ਦੇ ਉੱਤੇ ਹੋਇਆ ਹੈ, ਜਿੱਥੇ ਪੁਲਿਸ ਪਾਰਟੀ ਗਸ਼ਤ ਦੇ ਦੌਰਾਨ ਦਿਖਾਈ ਗਈ ਹੈ ਤਾਂ ਕਿਹਾ ਗਿਆ ਪੋਸਤ ਦਾ ਆਦੀ ਬੰਦਾ ਪੋਸਤ ਖਾ ਰਿਹਾ ਸੀ ਤਾਂ ਉਸ ਤੇ ਖਾਲੀ ਲਿਫਾਫੇ ਤੇ ਪੁਲਿਸ ਨੇ ਪਰਚਾ ਦਰਜ ਕੀਤਾ ਹੈ। ਇਹ ਮਾਮਲਾ ਪੰਜਾਬ ਦੇ DGP Gaurav Yadav ਦੀ ਪ੍ਰੈਸ ਕਾਨਫਰੰਸ ਦੇ ਵਿੱਚ ਸਵਾਲ ਪੁੱਛਿਆ ਤਾਂ ਉਹਨਾਂ ਵੱਲੋਂ
ਖਾਲੀ ਪੋਸਤ ਵਾਲੇ ਲਿਫਾਫੇ ਦੇ ਨਾਲ ਤੁਹਾਡੇ ਉੱਤੇ ਲੰਬੀ ਦੇ SHO ਨੇ ਕੱਲ ਪਰਚਾ ਦਰਜ ਕੀਤਾ ਜੀ।
ਅਸੀਂ ਉਹ ਸਾਰੇ ਫੈਕਟਸ ਮੈਂ SSP ਸਾਹਿਬ ਨੂੰ ਕਿਹਾ ਹੈਗਾ ਕਿ ਉਹ ਚੈੱਕ ਕਰ ਲੈਣਗੇ।
ਇਹੋ ਜਿਹੀ ਕਾਰਵਾਈ ਪੁਲਿਸ ਨੇ ਕੀਤੀ ਹੋਵੇ ਤਾਂ ਸਰਕਾਰ ਦੇ ਵਿਰੋਧੀ ਕਿਵੇਂ ਚੁੱਪ ਰਹਿ ਜਾਣਗੇ? ਤਾਂ ਇਹੋ ਜਿਹਾ ਹੀ ਮਾਮਲਾ ਇੱਕ ਹਾਸੋ ਮਜ਼ਾਕ ਦੇ ਵਿੱਚ ਰਾਜਾ ਵੜਿੰਗ ਨੇ ਪੰਜਾਬ ਪੁਲਿਸ ਨੂੰ ਵਧਾਈਆਂ ਵੀ ਦੇ ਦਿੱਤੀਆਂ, ਕਿਹਾ ਬਹੁਤ ਸੋਹਣੀ ਤੇ ਵੱਡੀ ਰਿਕਵਰੀ ਪੰਜਾਬ ਪੁਲਿਸ ਨੇ ਕੀਤੀ ਹੈ। ਇਹ ਫੇਸਬੁੱਕ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਰਾਜਾ ਵੜਿੰਗ ਵੱਲੋਂ ਵਾਇਰਲ ਵੀ ਕੀਤੀ ਗਈ ਹੈ। ਆਖਿਰਕਾਰ ਖਾਲੀ ਲਿਫਾਫੇ ਤੇ ਪਰਚਾ, ਇਸ ਦੇ ਉੱਤੇ ਕਰਮਜੀਤ ਕੌਰ ਨੇ ਵੱਡਾ ਬਿਆਨ ਵੀ ਦਿੱਤਾ। ਉਹਨੇ ਕਿਹਾ ਕਿ ਕੁਝ ਪੱਤਰਕਾਰਾਂ ਨੂੰ ਵੀ ਕਿਹਾ ਕਿ ਕੁਝ ਪੱਤਰਕਾਰਾਂ ਨੂੰ ਨੌਲੇਜ ਦੀ ਘਾਟ ਹੈ, ਨੌਲੇਜ ਦੀ ਘਾਟ ਤੋਂ ਬਿਨਾਂ, ਅਧੂਰੀ ਜਾਣਕਾਰੀ ਤੋਂ ਬਿਨਾਂ ਇਹਨਾਂ ਵੱਲੋਂ
ਪਰਚਾ ਨਾ 27 NDPS act ਦੇ ਤਹਿਤ ਕੀਤਾ ਗਿਆ। ਜਿਹੜੇ ਐਡਿਕਟਡ ਹੈਗੇ ਨੇ, ਉਹ ਬੰਦਾ ਐਡਿਕਟਡ ਹੈਗਾ, ਉਹਦੀ ਇੱਕ ਕੰਪਲੇਂਟ ਹੈ ਕਿ ਜਿਵੇਂ ਜਨਰਲ ਥਾਵਾਂ ਤੇ ਬੈਠ ਕੇ, ਜਿਵੇਂ ਖਾਲੀ ਥਾਵਾਂ ਤੇ, ਸ਼ਮਸ਼ਾਨ ਘਾਟ ਹੋ ਗਏ ਜਾਂ ਵਾਟਰ ਵਰਕਸ ਵਗੈਰਾ, ਉੱਥੇ ਵੀ ਜਿਵੇਂ ਆਪਾਂ ਆਮ ਸੁਣਦੇ ਹਾਂ ਸੁਸਾਇਟੀ 'ਚ ਕਿ ਨਸ਼ੇੜੀ ਬੈਠ ਕੇ ਨਸ਼ਾ ਕਰਦੇ, ਉਸ ਤਰ੍ਹਾਂ ਦੀ ਕੋਈ ਪਬਲਿਕ ਕੰਪਲੇਂਟ ਸੀਗੀ ਜਿਹਦੇ ਤੇ ਆਪਾਂ ਗਏ, ਉੱਥੇ ਜਾ ਕੇ ਵੇਖਿਆ ਤਾਂ ਬਾਕੀ ਇਹ ਕਾਬੂ ਆ ਗਿਆ। ਇਹ ਜਿਹੜਾ ਸੀਗਾ ਇਹ ਉੱਥੇ ਭੁੱਕੀ ਖਾਣ ਵਾਸਤੇ ਜਿਵੇਂ ਬੈਠ ਗਿਆ, ਇਹਨੇ ਖਾਧੀ, ਉਹਦੇ ਤਹਿਤ ਆਪਾਂ 27 ND ਤਹਿਤ ਪਰਚਾ ਦਰਜ ਕਰਾ ਲਿਆ ਔਰ ਇਹਦਾ ਡੋਪ ਟੈਸਟ ਕਰਵਾ ਕੇ ਇਹਨੂੰ ਆਪਾਂ ਰੀਹੈਬ ਸੈਂਟਰ ਜਿਹੜਾ ਆ ਐਡਮਿਟ ਕਰਾਇਆ, ਜਿੱਥੇ ਉਹਨੇ ਮਲੋਟ ਜਿਹੜਾ ਸਿਵਲ ਹਸਪੀਟਲ ਮਲੋਟ ਹੈਗਾ, ਉੱਥੇ ਜ਼ੇਰੇ ਇਲਾਜ ਹੈ।
ਵਿਰੋਧੀਆਂ ਵੱਲੋਂ ਜ਼ਿਆਦਾ ਉਠਾਈ ਜਾ ਰਹੀ ਹੈ ਵੀ ਇੱਕ ਖਾਲੀ ਜਿਹੜਾ ਪੋਸਤ ਦੇ ਕਾਗਜ਼ ਦੇ ਉੱਤੇ ਪਰਚਾ ਪੁਲਿਸ ਵੱਲੋਂ ਦਰਜ ਕਰਨਾ ਬੜਾ ਹੀ ਹੈ ਜੀ।
ਇਹ ਖਾਲੀ ਕਾਗਜ਼ ਤੇ ਪਰਚਾ ਦਰਜ ਨਹੀਂ ਹੋਇਆ, ਇਹ ਐਡਿਕਟਡ ਤੇ ਪਰਚਾ ਦਰਜ ਹੋਇਆ ਕਿ ਕਿਸੇ ਪੱਤਰਕਾਰ ਨੂੰ ਜਾਣਕਾਰੀ ਦੀ ਘਾਟ ਰੱਖਦੇ ਹੋਏ ਉਸ ਸਟੋਰੀ ਨੂੰ ਮਿਸਰੀਪ੍ਰੈਜ਼ੈਂਟ ਕੀਤਾ ਗਿਆ। ਔਰ ਇਹ ਜਿਹੜਾ ਇਸ ਦੇ ਨਾਮ ਤਾਂ ਨਹੀਂ ਡਿਸਕਲੋਜ਼ ਕੀਤੇ ਜਾ ਸਕਦੇ, ਕਿਉਂਕਿ ਐਡਿਕਟਡ ਦਾ ਨਾਮ ਜੇ ਆਪਾਂ ਡਿਸਕਲੋਜ਼ ਕਰਦੇ ਹਾਂ ਤਾਂ ਫਿਰ ਇੱਕ ਹਿਸਾਬ ਨਾਲ ਆਪਾਂ ਉਹਦਾ ਸੁਸਾਇਟੀ ਦੇ ਵਿੱਚ ਵਾਪਸ ਆਉਣ ਦਾ ਰਸਤਾ ਜਿਹੜਾ ਬੰਦ ਕਰ ਦਿੰਦੇ ਹਾਂ। ਸੋ ਉਹਨਾਂ ਨੂੰ ਵੀ ਇਹ ਅਪੀਲ ਹੈ ਇਹਨਾਂ ਪੱਤਰਕਾਰਾਂ ਨੂੰ ਕਿ ਇਸ ਤਰ੍ਹਾਂ ਦੀ ਨਿਊਜ਼ ਜਿਹੜੀ ਆ ਉਹ ਦੇਖ ਕੇ, ਬਾਚ ਕੇ ਜਾਂ ਦੂਜਾ ਪੱਖ ਲੈ ਕੇ ਹੀ ਲਾਈ ਜਾਵੇ, ਤਾਂ ਕਿ ਸੁਸਾਇਟੀ ਦੇ ਵਿੱਚ ਕੁਝ ਗਲਤ ਮੈਸੇਜ ਨਾ ਜਾਵੇ।